25 ਲੱਖ ਰੁਪਏ ਦਾ ਉਹ ਸਾਡਾ ਪ੍ਰਿੰਸੀ ਹਰੇਕ ਪਿੰਡ ਜਿਉਂ ਕਹਿੰਦੇ ਆ ਜਗਾ ਆਪਣੇ ਕੋਲ ਇੱਥੇ ਹੋਊਗੀ ਤੇ ਆਮ ਆਦਿਕ ਕਲੀਨਿਕ ਇੱਥੇ ਬਣੂਗਾ ਫ੍ਰੀ ਦੇ ਵਿੱਚ ਇਲਾਜ ਹੋਊਗਾ ਸਾਰੇ ਟੈਸਟ ਫ੍ਰੀ ਹੋਣਗੇ ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ ਤੇ ਬਿਲਕੁਲ ਸਾਰੀਆਂ ਦਵਾਈਆਂ ਪ੍ਰੀਆ ਆਮ ਆਦਿਕ ਕਲੀਨਿਕ ਅਸੀਂ 850 ਉੱਪਰ 860 ਬਣ ਗਏ ਹੁਣ ਤੱਕ ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿਦਾਂ ਫਿਰ ਸਟਰੀਟ ਲਾਈਟਾਂ ਸੋਲਰ ਲਾਈਟਾਂ ਅੱਜ ਕੱਲ ਆਉਂਦੀਆਂ ਨਵੀਆਂ ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕੋਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਕਹਿੰਦਾ ਸਾਡੇ ਕੋਲ ਸਕੇਤਾ ਹੁੰਦੀ ਅਸੀਂ ਆਪਦੇ ਘਰ ਮੂਰੀ ਲਵਾ ਗਏ ਜੀ ਫਲਾਨਾ ਮੇਰਾ ਤਾਂ ਉੱਥੇ ਹੈ ਜੀ ਉਹਦੇ ਘਰ ਮੂਰੇ ਉੱਥੇ ਬਣ ਜਾੜਿਆ ਪਿਆ ਹੈ ਤੁਹ ਜਗਾ ਤੁਸੀਂ ਦੱਸਦੇ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ ਤੇ 19 ਲੱਖ ਰੁਪਏ ਸਟਰੀਟ ਲਾਈਟਾਂ ਦਾ ਜਿਹਦੇ ਵਿੱਚ ਸੋਲਰ ਲਾਈਟਾਂ ਹੋਣਗੀਆਂ ਆਪ ਹੀ ਜਿਹੜੇ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ ਤੇ ਨਾਲ ਜਦੋਂ ਨੇਰਾ ਹੋ ਗਿਆ ਆਪ ਹੀ ਜਗ ਜਾਣਗੇ ਜੋ ਚਾਨਣ ਹੋ ਗਿਆ ਆਪ ਹੀ ਬੁੱਝ ਜਾਣਗੇ ਕੋਈ ਉਹਦਾ ਕੋਈ ਐਦਾਂ ਦਾ ਚੱਕਰ ਨਹੀਂ ਵੀ ਬੜੀਆਂ ਲੇਟੈਸਟ